ਐਸੇ ਰੇਟ ਤੇ ਕਾਰ ਦੇ ਦਾਂਗੇ। 17 ਮਾਡਲ ਮਾਰਕੀਟ 'ਚ ਲੋਕ 8-8 ਲੱਖ ਰੁਪਏ ਮੰਗਦੇ ਆ।
ਹਾਂ, ਠੀਕ ਹੈ।
W10 sunroof ਵਾਲੀ ਹੈ ਜੀ। ਇੱਕੋ ਰੇਟ ਕਾਰ ਦੇ ਦਾਂਗੇ ਵੀਰ 4,95,000 ਰੁਪਏ ਦੀ। ਪਹਿਲਾ ਓਨਰ ਹੈ ਵੀਰ, 26 ਤੱਕ ਪਾਸ ਹੈ, ਪਾਸਿੰਗ ਹੈਗੀ 26 ਤੱਕ ਜੀ।
ਹਾਂ ਹਾਂ, ਪਾਸਿੰਗ ਹੈਗੀ ਆ। ਹਾਂ ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ 55,000 ਰੁਪਏ ਦੀ। ਇਹ ਆ ਗਈ ਵੀਰ 2009 ਮਾਡਲ ਹੈ, 29 ਤੱਕ ਪਾਸ ਹੈ।
ਹਾਂਜੀ
ਇੱਕੋ ਰੇਟ ਕਾਰ ਦੇ ਦਾਂਗੇ ਵੀਰ 1,25,000 ਰੁਪਏ ਦੀ।
ਹਾਂਜੀ ਬਾਈ ਮਿੱਤਰੋ, ਲੋ ਬਜਟ ਦੀਆਂ ਕਾਰਾਂ ਅਗਰ ਤੁਸੀਂ ਲੈਣੀਆਂ ਬਾਈ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਬਹੁਤ ਵਧੀਆ ਤੁਹਾਨੂੰ ਕਾਰਾਂ ਦਊਂਗਾ। ਅੱਗੇ ਮੈਂ ਤੁਹਾਨੂੰ ਕਹਿਣਾ ਵੀ ਦੋ ਪਾਰਟ 'ਚ ਬਾਈ, ਅੱਜ ਕਾਰਾਂ ਇੰਨੀਆਂ ਆਪਣੇ ਲਈ, ਮੈਂ ਤੁਹਾਨੂੰ ਤਿੰਨ ਪਾਰਟ ਦੇ ਵਿੱਚ ਕਾਰਾਂ ਦਊਂਗਾ। ਕਾਰ ਨੂੰ ਆਪਾਂ ਥੋੜਾ ਚੰਗੀ ਤਰ੍ਹਾਂ ਦਿਖਾ ਦਿਆ ਕਰਾਂਗੇ ਤਾਂ ਜੋ ਤੁਹਾਨੂੰ ਸਾਰੀ ਜੱਜਮੈਂਟ ਵੀਡੀਓ ਦੇ ਵਿੱਚ ਹੀ ਹੋ ਜਾਵੇ ਬਾਈ। ਵਾਰੀ ਵਾਰੀ ਬਾਈ ਹੋਰਾਂ ਨੂੰ ਨਾ ਤੰਗ ਕਰਨ ਦੀ ਵੀ ਲੋੜ ਨਾ ਪਵੇ। ਤੁਹਾਨੂੰ ਪਤਾ ਹੁੰਦਾ ਵੀ ਕਾਰ ਦੀ ਆਹ ਡਿਟੇਲ ਆ, ਤਾਂ ਫਾਈਨਲ ਵੀ ਤੁਸੀਂ ਬਈ ਹਨਾ ਆਨਲਾਈਨ ਕਰ ਸਕਦੇ ਹੋਗੇ।
ਕਰ ਸਕਦੇ।
ਤੇ ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਵੀਰੇ ਅੱਜ ਜਿਹੜੇ ਹੁਣ ਪਾਰਟ ਮੈਂ ਕਾਰਾਂ ਕਹਿ ਰਿਹਾ, ਜਿਵੇਂ ਅਲਟੋਆਂ ਵੀ ਬਹੁਤ ਖੜੀਆਂ ਆਪਣੇ ਲਵੇ, i20 ਵੀ।
ਆਲ ਛੋਟੇ ਸੈਗਮੈਂਟ ਦੇ। ਹਾਂਜੀ ਹਾਂਜੀ।
ਅੱਛਾ, ਸਭ ਤੋਂ ਸਟਾਰਟਿੰਗ ਰੇਟ ਦੇ ਵਿੱਚ ਕਿੰਨੀ ਕਾਰ ਆ ਆਪਣੇ ਲਵੇ?
ਅੱਜ ਆਪਣੇ ਕੋਲ ਬਈ 55,000 ਤੋਂ ਸਟਾਰਟਿੰਗ ਹੈ ਵੀਰ।
55,000 ਤੋਂ,
ਹਾਂ, ਕਿਸੇ ਨੇ ਸਿੱਖਣ ਵਾਸਤੇ ਲੈਣੀ ਹੈ, ਸੈਂਟਰੋ ਕਾਰ ਹੈ
ਸਿਰਫ 55,000 ਰੁਪਈਆਂ ਤੋਂ ਕਾਰ ਸਟਾਰਟ ਆ ਇੱਥੇ। ਅਪਰ ਰੇਂਜ ਜਿਹੜੀ ਮਰਜ਼ੀ ਲੈ ਲੈ। ਜਿਵੇਂ ਇੱਧਰ ਮੈਂ ਥਾਰਾਂ ਥੂਰਾਂ ਦਿਖਾ ਰਿਹਾ ਬਈ ਨਾ, ਥਾਰਾਂ ਵਗੈਰਾ ਹਨਾ, ਸਕੋਰਪੀਓ, ਫੋਰਚੂਨਰ ਵੀ ਖੜੇ ਬਾਈ, ਜਿਹੜੀ ਮਰਜ਼ੀ ਕਾਰ ਲੈ ਲਿਓ। ਤੇ ਆਪਾਂ ਹੁਣ ਬਾਈ ਸਟੀਲ ਲੀਜ਼ ਮੋਹਾਲੀ ਸੈਕਟਰ 78 ਦੇ ਵਿੱਚ ਖੜਿਆ। ਪਹਿਲੀ ਕਾਰ ਆ ਅਲਟੋ 800। ਕਿਹੜਾ ਮਾਡਲ ਹੈ ਵੀਰੇ?
ਵੀਰ। ਇਹ ਹੈਗੀ 2014 ਮਾਡਲ, ਫਸਟ ਓਨਰ ਦੀ ਕਾਰ ਹੈ ਵੀਰ।
ਹਾਂਜੀ ਹਾਂਜੀ ਹਾਂਜੀ,
40,000 ਸਰਵਿਸ ਰਿਕਾਰਡ ਨਾਲ ਚੱਲੀ ਹੋਈ ਹੈ ਕਾਰ।
ਸਿਰਫ ਲੈ ਵੀ 40,000 ਚੱਲੀ ਹੋਈ ਕਾਰ ਹੈ।
ਹਾਂਜੀ ਹਾਂ, ਹਾਂਜੀ ਹਾਂ ਹਾਂ।
ਹੈਪੀ ਨੇ ਕਹਿਣਾ ਬਾਈ ਅੰਦਰੋਂ ਦਿਖਾ ਦਿਓ ਕਾਰ।
ਕਾਰ ਦੇ ਨਾਲ ਦੇ ਟਾਇਰ ਹੈ ਵੀਰ ਤੇ ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ ਕਾਰ ਦੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਓਕੇ।
ਹਾਂਜੀ ਹਾਂ, ਬਹੁਤ ਜ਼ਿਆਦਾ ਵੀ ਆਲਟੋ 800 ਜੀ, 14 ਮਾਡਲ, ਪਹਿਲਾ ਓਨਰ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ।
ਲੈ ਬਾਈ ਐਵਰੇਜ ਬਹੁਤ ਦਿੰਦੀ ਹੈ ਨਾ। 14 ਮਾਡਲ ਆ।
ਅਸੈਸਰੀ ਵੀ ਕਾਰ ਦੇ ਉੱਪਰ ਕਾਫੀ ਲੱਗੀ ਹੋਈ ਵੀ, ਹੈਂਡਲ ਕ੍ਰੋਮ ਹੋ ਗਿਆ, ਆਪ ਹੋ ਗਿਆ ਸਾਰਾ ਵੀਰ, ਲੱਗੇ ਹੋਇਆ ਕਾਫੀ ਕੁਝ ਕਾਰ ਤੇ ਜੀ।
ਠੀਕ ਹੈ। 14 ਮਾਡਲ, ਪਹਿਲੇ ਨਾਂ ਦੀ, ਚੰਡੀਗੜ੍ਹ ਨੰਬਰ। ਪੈਸੇ ਕਾਰ ਦੇ
ਇੱਕੋ ਰੇਟ ਦੇ ਦਾਂਗੇ ਪਰ 2,25,000 ਦੀ।
ਸਭ।
1.5 ਲੱਖ ਦਾ ਜੀ ਆਪਾਂ ਇੱਕ 70 75 ਦਾ ਕਸਟਮਰ ਦਾ ਲੋਨ ਵੀ ਕਰਾ ਦਾਂਗੇ ਜੀ।
ਲੈ ਵੀ 1,25,000 ਰੁਪਈਆਂ ਦੀ ਡਾਊਨ ਪੇਮੈਂਟ ਦੇ, ਮਤਲਬ 1,25,000 ਦਾ ਲੋਨ, 70,000 ਰੁਪਏ ਦੇ ਕੇ ਕਾਰ ਤੇ ਲੋਨ ਹੋ ਜਾਣਾ।
70,000 ਰੁਪਏ ਦੇ ਕੇ ਭਾਜੀ ਬੰਦਾ ਕਾਰ ਲਿਆ ਸਕਦਾ ਜੀ। ਹਾਂਜੀ ਹਾਂਜੀ,
ਤੇ ਰੇਟ ਬਹੁਤ ਜਾਇਜ਼ ਆ, 14 ਮਾਡਲ ਤੇ ਰੇਟ 2 ਲੱਖ ਤੇ ਸਿਰਫ 25,000 ਰੁਪਇਆ।
25 ਆ, 2.5-2.5 ਲੱਖ ਰੁਪਏ ਲੋਕ ਕਹਿੰਦੇ ਆ ਵੀਰ, ਲਾਸਟ ਹੀ ਆਪਾਂ 2,25,000 ਦੇ ਦਾਂਗੇ ਵੀਰੇ, ਮਾਨ ਤਾਨ ਕਰ ਦੇ।
ਹਾਂ, ਇਹਦੇ ਵਿੱਚੋਂ ਵੀ ਕੁਛ ਨਾ ਕੁਛ ਤੁਹਾਡਾ ਆਏ ਦਾ ਮਾਣ ਆਦਰ ਕਰਿਆ ਜਾਊਗਾ। ਆ ਗਈ K10 ਆਪਣੇ ਲਵੇ।
ਹਾਂਜੀ ਹਾਂ, ਇਹ ਆ ਗਈ ਵੀਰ 2017 ਮਾਡਲ ਜੀ
ਇਹ ਕਿਹੜਾ ਮਾਡਲ ਆ ਗਈ? ਹਾਂਜੀ, 17 ਮਾਡਲ, owner first second?
ਕਿ। ਹਾਂਜੀ ਹਾਂ, Second ਹੈ ਵੀਰ, ਸੈਕਿੰਡ ਹੈ ਜੀ।
Second owner.
Chandigarh number ਹੈ ਵੀਰ, ਲੋਕਲ ਨੰਬਰ ਹੈ। 70,000 ਚੱਲੀ ਹੋਈ ਕਾਰ, ਕੰਪਨੀ ਰਿਕਾਰਡ ਦੇ ਨਾਲ ਹੈ, ਸ਼ੀਟ ਸ਼ੂਟ ਕਵਰ ਸਭ ਕੁਝ ਵਧੀਆ ਕਾਰ, ਸਾਰੀ ਓਰੀਜਨਲ ਕਾਰ ਹੈ ਵੀਰ, ਤੁਹਾਡੇ ਸਾਹਮਣੇ ਹੀ ਖੜੀ ਹੈ ਜੀ।
ਠੀਕ ਹੈ ਜੀ ਬਾਈ। ਲਓ ਜੀ ਬਾਈ, ਚੈੱਕ ਕਰ ਲਓ ਚੰਗੀ ਤਰ੍ਹਾਂ, ਕਾਰ ਬਹੁਤ ਸੋਹਣੀ ਆ ਬਈ ਆਲਟੋ K10। ਤੇ ਇੰਜਣ ਇਹਦਾ 1000 cc।
ਇਹ 1000 ਸੀਸੀ, ਉਹ 800 ਸੀ, 1000 ਸੀਸੀ ਹੈ ਜੀ।
ਲੈ ਬੈਕ ਸਾਈਡ ਵੀ ਦੇਖ ਲਿਓ।
ਇਹਦੀਆਂ ਕਾਰ ਦੀਆਂ ਵੀ ਦੋਨੇ ਚਾਬੀਆਂ ਅਵੇਲੇਬਲ ਹੈ ਜੀ।
ਹਾਂਜੀ ਹਾਂ,
ਕਾਰ ਦੇ ਦਾਂਗੇ ਵੀਰ ਇੱਕੋ ਰੇਟ 2,85,000 ਰੁਪਏ ਦੀ, 17 ਮਾਡਲ।
2 ਲੱਖ 17 ਮਾਡਲ ਤੇ 2,85,000 ਰੁਪਏ ਦੀ ਤੁਹਾਨੂੰ ਆਹ ਕਾਰ ਮਿਲ ਜੂ।
ਹਾਂਜੀ, 85, 3.25 ਲੱਖ ਦੀ ਮਾਰਕੀਟ ਤੋਂ ਘੱਟ ਮਿਲਦੀ ਨਹੀਂ ਵੀਰੇ 17 ਮਾਡਲ ਜੀ।
ਹਾਂਜੀ ਹਾਂ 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 ਹਾਂ,
ਤੁਸੀਂ ਆਪ ਦੇਖੋ, ਕਿਤੇ ਵੀ ਨਹੀਂ ਮਿਲਦੀ ਭਾਜੀ। 2,85,000 ਦੀ ਕਾਰ ਦੇ ਉੱਪਰ 2 ਸਵਾ ਦਾ ਲੋਨ ਵੀ ਕਰਾ ਦੂੰਗਾ ਜੀ।
ਲਓ ਜੀ ਮਿੱਤਰੋ, ਚੱਕ ਲਓ ਵੀ, ਡੀਲ ਗ੍ਰੈਬ ਕਰ ਲਓ, ਬਹੁਤ ਸੋਹਣੇ ਰੇਟ 'ਚ ਕਾਰ ਹੈ। ਤੇ ਬਾਕੀ ਗੱਲ ਕਰਾਂ ਵੀ ਬਾਈ ਹੋਰਾਂ ਲਵੇ ਜਿਹੜੇ ਕਾਰਾਂ ਹੁੰਦੀਆਂ ਨੇ, ਘਰੇਲੂ ਕਾਰਾਂ ਹੁੰਦੀਆਂ ਨੇ ਵੀ ਘਰਾਂ ਚੋਂ ਹੀ ਕਾਰਾਂ ਲਈਆਂ ਹੁੰਦੀਆਂ ਸਿੱਧੇ ਡਾਇਰੈਕਟ ਹਨਾ।
ਲਈ ਆਉਂਦੇ। ਹਾਂਜੀ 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 ਹਾਂਜੀ,
ਕਈ ਕਾਰਾਂ ਉਰੇ ਇਦਾਂ ਦੀਆਂ ਵੀ ਜਿਹੜੇ ਸਿੱਧੇ ਕਸਟਮਰ ਦੀਆਂ ਕਾਰਾਂ ਵੀ ਪੇਮੈਂਟ ਕਸਟਮਰ ਦੇ ਖਾਤੇ 'ਚ ਹੀ ਪੈਂਦੀ ਹੈ ਬਈ ਹਨਾ।
ਕਸਟਮਰ ਦੇ ਖਾਤੀ ਵੀ। ਹਾਂਜੀ ਹਾਂਜੀ,
ਤੇ ਬਾਈ ਬੇਝਿਜਕ ਹੋ ਕੇ ਆ ਜਾਓ, ਤੁਹਾਨੂੰ ਲਾਂਭਾ ਨਹੀਂ ਆਉਣ ਦਿੰਦੇ। ਮੇਰੀ ਹਮੇਸ਼ਾ ਇਹੀ ਰਹਿੰਦੀ ਹੈਗੀ ਵੀ ਤੁਹਾਨੂੰ ਕੋਈ ਵੀ ਕਾਰ ਦਿਖਾਈ ਜਾਵੇ ਬਾਈ ਹਨਾ, ਉਹ ਕਾਰ ਦਾ ਲਾਂਭਾ ਨਾ ਆਵੇ ਬਾਈ ਹਨਾ। ਤੇ ਬਾਕੀ ਬਾਈ ਹੋਰਾਂ ਲਵੇ ਮਤਲਬ ਡੀਲਾਂ ਇਦਾਂ ਦੀਆਂ ਹੁੰਦੀਆਂ ਵੀ ਤੁਹਾਨੂੰ ਲਾਂਭਾ ਆਉਂਦਾ ਵੀ ਹੁੰਦਾ ਨਹੀਂ ਬਾਈ ਹਨਾ। ਤੇ ਆਹ ਆ ਗਈ ਅਲਟੋ K10 ਆਪਣੇ ਲਵੇ।
ਇਹ ਵੀ K10 ਹੈ ਜੀ।
ਇਹ ਮਾਡਲ ਕਿਹੜਾ?
ਇਹ ਆ ਗਈ ਵੀਰੇ 18 ਜੀ।
18 ਮਾਡਲ।
ਹਾਂਜੀ ਹਾਂ, 0368 ਪੇਡ ਨੰਬਰ ਲੱਗਿਆ ਹੋਇਆ ਵੀਰ ਕਾਰ ਦਾ ਜੀ।
18 ਮਾਡਲ ਕਾਰ, ਆਟੋਮੈਟਿਕ।
ਹਾਂ, ਇਹ ਸਭ ਤੋਂ ਵੱਡੀ ਗੱਲ ਹੈ ਜੀ, ਆਟੋਮੈਟਿਕ ਮਾਰਕੀਟ 'ਚ, ਬਾਜ਼ਾਰ 'ਚ ਵੀਰ ਕਿਤੇ ਵੀ ਨਹੀਂ ਮਿਲਦੀ ਹੈਗੀ।
ਹਾਂਜੀ ਹਾਂ, ਹਾਂਜੀ ਹਾਂ,
ਹਾਂ, ਇਹ ਪ੍ਰਾਈਸ ਵੀ ਐਸਾ ਦਵਾਂਗੇ ਕਿਤੇ ਵੀ ਨਹੀਂ ਮਿਲਣਾ ਵੀਰ।
ਹੂੰ ਹੂੰ
ਇੱਕੋ ਰੇਟ ਕਾਰ ਦੇ ਦਾਂਗੇ ਵੀਰ, ਬਾਰਗੇਨਿੰਗ ਦੇ ਇਲਾਵਾ 3,35,000 ਰੁਪਏ ਦੀ ਕਾਰ ਦੇ ਦਾਂਗੇ ਵੀਰ, 18 ਮਾਡਲ।
ਹਾਂ, 18 ਮਾਡਲ, 18 ਮਾਡਲ, 3,35,000 ਰੁਪਏ ਦੀ ਕਾਰ ਆ।
ਹਾਂਜੀ ਹਾਂ, ਹਾਂ, ਇੱਕੋ ਰੇਟ ਵੀਰ। ਹਾਂਜੀ ਹਾਂ, ਓਨਰ ਫਸਟ ਭਾਜੀ।
ਅੰਦਰੋਂ ਦੇਖ ਲਓ ਕਾਰ ਬਈ ਹੈ ਨਾ, ਪੂਰੀ ਬਾਹਰੋਂ ਚੰਡੀਗੜ੍ਹ ਨੰਬਰ ਦੀ, ਫਸਟ ਓਨਰ, ਬੈਕ ਸੈਂਸਰ ਵਗੈਰਾ ਸਾਰੇ ਲੱਗੇ ਹੋਏ, ਕਮੀ ਕੋਈ ਨਹੀਂ।
ਹਾਂ ਹਾਂਜੀ ਹਾਂਜੀ
ਕਮੀ ਸਿਰਫ ਇੱਕ ਹੈਗੀ, ਜਿਹੜਾ ਬਾਈ ਬੰਦਾ ਉਹ ਵੀਡੀਓ ਦੇਖ ਰਿਹਾ, ਤੁਹਾਡੀ ਕਮੀ ਹੈ। ਕਾਰ ਲੈ ਜਾਓ ਤੇ ਡੀਲ ਗ੍ਰੈਬ ਕਰ ਲਓ, ਆਜੋ।
ਹਾਂਜੀ
ਟਾਇਰ ਟੂਰ ਚੰਗੇ ਪਏ ਨੇ ਬਈ ਕਾਰ ਦੇ ਹਨਾ।
ਹਾਂਜੀ
ਤੇ ਅਗਲੀ ਆ ਗਈ K10, ਆਪਣਾ i10, i10 ਆ ਗਈ, 9555 ਨੰਬਰ ਦੀ ਕਾਰ ਹੈ, ਸੋਹਣੀ ਕਾਰ ਹੈ।
ਹਾਂ, i10 sir. ਹਾਂਜੀ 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 ਹਾਂਜੀ।
ਤੇ ਇਹ ਮਾਡਲ ਕਿਹੜਾ?
ਇਹ ਆ ਗਈ ਵੀਰ 2014 ਮਾਡਲ। ਇਹ ਹੈਗੀ ਡੀਜ਼ਲ ਦੇ ਵਿੱਚ ਵੀਰ, PB 65 number ਹੈ, ਸੈਕਿੰਡ ਓਨਰ ਹੈ ਕਾਰ।
14 ਮਾਡਲ। ਠੀਕ ਹੈ ਜੀ। ਹਾਂਜੀ ਹਾਂ, ਹਾਂ, ਠੀਕ ਹੈ, ਠੀਕ ਹੈ ਜੀ ਬਾਈ।
ਇਹ ਵੀ ਟੱਚ ਵਾਲਾ ਸਿਸਟਮ ਲੱਗਿਆ ਹੋਇਆ ਕਾਰ ਦੇ ਵਿੱਚ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ ਬਾਈ ਕਾਰ ਦੀ। ਤੇ ਇੱਕੋ ਰੇਟ ਕਾਰ ਦੇ ਦਾਂਗੇ ਵੀਰ 2,65,000 ਰੁਪਏ ਦੀ।
2,65,000 ਦੀ ਕਾਰ ਹੈ, ਰੇਟ ਸੋਹਣਾ ਕਾਰ ਦਾ, ਚੈੱਕ ਕਰ ਲਓ ਕਾਰ, ਵਧੀਆ ਕਾਰ ਹੈ।
ਹਾਂਜੀ ਹਾਂ, ਹਾਂਜੀ ਹਾਂ ਭਾਜੀ, 14 ਮਾਡਲ ਕਿਤੇ ਵੀ ਨਹੀਂ ਮਿਲ ਸਕਦੀ, ਉਹ ਵੀ ਡੀਜ਼ਲ ਦੇ ਵਿੱਚ।
ਹਾਂ ਠੀਕ ਹੈ।
26 27 ਦੀ ਕਾਰ ਦੀ ਐਵਰੇਜ ਹੈ ਵੀਰ ਕਾਰ ਦੀ ਜੀ।
ਲਓ ਜੀ ਬਾਈ, ਐਵਰੇਜ ਵੀ ਸੋਹਣੀ ਆ, ਕਾਰ ਵਧੀਆ ਪਈ ਆ, ਇਹ ਕਾਰ ਲੈ ਜਾਓ ਤੇ ਲੋਨ ਵੀ ਹੋ ਜਾਊਗਾ ਹਨਾ।
ਲੋਨ ਵੀ ਹੋ ਜੂ, 2 ਲੱਖ ਦਾ ਲੋਨ ਵੀ ਕਰਾ ਦਾਂਗੇ ਵੀਰ ਕਾਰ।
ਠੀਕ ਆ। ਆ ਆ ਗਈ ਗ੍ਰੈਂਡ i10।
ਅੱਗੇ ਆ ਗਈ ਭਾਜੀ ਗ੍ਰੈਂਡ i10 sports 17 model.
ਹਾਂਜੀ ਹਾਂਜੀ,
ਇਹ ਵੀ ਡੀਜ਼ਲ ਦੇ ਵਿੱਚ ਹੈ ਵੀਰ। ਕਾਰ ਦੇ ਟਾਇਰ ਲਵਾਏ ਵੀਰ ਐਕਸਟਰਾ ਲੱਗੇ ਹੋਏ ਆ ਕਾਰ ਨੂੰ, ਰੇਨ ਵਾਈਜ਼ਰ ਤੁਹਾਡੇ ਸਾਹਮਣੇ ਹੀ ਖੜੀ ਹੈ ਵੀਰ, ਸਾਰੀ ਓਰੀਜਨਲ ਪੇਂਟ ਦੀ ਕਾਰ ਹੈ, ਤੁਹਾਡੇ ਸਾਹਮਣੇ ਓਰੀਜਨਲ, ਬਹੁਤ ਵਧੀਆ ਕਾਰ ਹੈ।
ਹਾਂ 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 ਹਾਂ, ਹੂੰ ਹੂੰ ਹੂੰ। ਲੈ ਜੀ, ਅੰਦਰੋਂ ਵਗੈਰਾ ਚੈੱਕ ਕਰ ਲਓ, ਅੰਦਰੋਂ ਵੀ ਸੋਹਣੀ ਪਈ ਹੈ ਕਾਰ।
ਤੇ ਹਾਂਜੀ ਹਾਂ, ਇੱਕੋ ਰੇਟ ਕਾਰ ਦੇ ਦਾਂਗੇ ਵੀਰ 3,65,000 ਰੁਪਏ ਦੀ ਜੀ।
3,65,000 ਚ, ਮਾਡਲ 2017, 17 ਮਾਡਲ, 3,65,000 ਹੈ।
ਹਾਂਜੀ ਹਾਂ, 17 ਵੀਰ। ਹਾਂਜੀ ਹਾਂ, ਹਾਂਜੀ,
ਅਲਾਏ ਲੱਗੇ ਹੋਏ ਨੇ, ਟਾਇਰਾਂ ਦੀ ਕੰਡੀਸ਼ਨ ਨਵੀਂ ਵਰਗੀ ਪਈ ਹੈ।
ਫਸਟ ਓਨਰ ਹੈ ਵੀਰ ਕਾਰ ਤੇ ਐਵਰੇਜ ਵੀ ਬਹੁਤ ਹੈ, ਡੀਜ਼ਲ ਦੇ ਵਿੱਚ ਹੈ।
ਹੂੰ
ਕਾਰ ਦੇ ਉੱਪਰ 3 3.25 ਲੱਖ ਦਾ ਲੋਨ ਵੀ ਕਰਾ ਦੂੰਗਾ ਵੀਰ।
ਹਾਂ, ਲੈ ਵੀ ਜਿਹੜੇ ਬਈ ਇਸ ਵਾਰ ਦੀ ਮੈਂ ਤੁਹਾਨੂੰ ਕਾਰਾਂ ਦਿਖਾ ਰਿਹਾ ਬਈ, ਜਿਹੜੀਆਂ ਡੀਲਾਂ ਦੇ ਰਿਹਾ ਤੁਹਾਨੂੰ, ਵਾ ਬਾਕਮਾਲ ਰੇਟ ਨੇ, ਵਧੀਆ ਰੇਟਾਂ ਦੇ ਵਿੱਚ ਚੰਗੀਆਂ ਕਾਰਾਂ ਨੇ ਤੇ ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਆ। ਜਲਦੀ ਆ ਜਾਓ ਬਈ। ਅਗਲੀ ਕਾਰ ਆ ਗਈ ਮੋਹਾਲੀ ਨੰਬਰ ਦੀ, 0670 ਨੰਬਰ, i20 ਮਾਡਲ।
ਆਏ ਵੀਰ 2016 ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ, ਇੰਸ਼ੋਰੈਂਸ ਹੈਗੀ ਹੈ ਵੀਰ ਕਾਰ ਦੀ, ਪੈਟਰੋਲ ਦੇ ਵਿੱਚ ਸਪੋਰਟਸ ਵੇਰੀਐਂਟ ਹੈ ਵੀਰ, ਮਿਰਰ 'ਚ ਕੈਮਰਾ ਵਗੈਰਾ ਸਾਰਾ ਕੁਝ ਆ ਜਾਂਦਾ ਜੀ।
ਹਾਂਜੀ, ਓਕੇ, ਹਾਂ ਹਾਂ, ਠੀਕ ਹੈ ਜੀ, ਠੀਕ ਹੈ, ਓਕੇ। ਪੈਸੇ?
ਇੱਕੋ ਰੇਟ ਕਾਰ ਦੇ ਦਾਂਗੇ ਵੀਰ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ, 4,35,000 ਰੁਪਏ ਦੀ ਵੀਰ।
4 ਲੱਖ ਤੇ 35,000 ਦਾ।
16, ਹਾਂ, 16 ਮਾਡਲ, ਸਪੋਰਟਸ ਵੇਰੀਐਂਟ, PB 65 number, ਪਹਿਲਾ ਓਨਰ, ਫੁੱਲ।
ਹਾਂ, 435 ਦੇ ਵਿੱਚ 16 ਮਾਡਲ ਕਾਰ ਬਾਈ, ਚੱਕ ਲਓ ਬਾਈ ਮਿੱਤਰੋ, ਲੋਕਲ ਨੰਬਰ ਦੀ ਕਾਰ ਆ, ਮੋਹਾਲੀ।
ਹਾਂਜੀ ਹਾਂ, ਹਾਂਜੀ ਹਾਂ, ਸਟੀਅਰਿੰਗ ਕੰਟਰੋਲ ਆ ਗਿਆ ਵੀਰ, ਆਟੋਮੈਟਿਕ ਕਲਾਈਮੇਟ ਕੰਟਰੋਲ ਆ ਗਿਆ, ਕੰਪਨੀ ਫਿਟਡ ਮਿਊਜ਼ਿਕ ਸਿਸਟਮ ਹੋ ਗਿਆ, ਬਲੂਟੁੱਥ ਕਨੈਕਟੀਵਿਟੀ, ਸਪੋਰਟਸ ਵੇਰੀਐਂਟ ਹੈ।
ਹੂੰ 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 ਹੂੰ। ਟਾਇਰ ਟੂਰ ਸੋਹਣੇ ਪਏ ਨਾ।
ਹਾਂਜੀ, PB 65 number ਹੈ ਵੀਰ ਕਾਰ ਦਾ ਨਾਲ, ਸਭ ਤੋਂ ਵੱਡੀ ਗੱਲ ਹੈ, ਓਨਰ ਵੀ ਫਸਟ ਹੈ ਵੀਰ।
ਹਾਂਜੀ ਹਾਂ, ਠੀਕ ਹੈ।
ਮਾਰਕੀਟ 'ਚ ਕਿਤੇ ਵੀ ਮਤਲਬ 5-5 ਲੱਖ ਰੁਪਏ ਲੋਕ ਮੰਗਦੇ ਆ ਵੀਰ, ਆਪਾਂ 4,35,000 ਦੀ ਕਾਰ ਦੇ ਦਾਂਗੇ।
ਹੂੰ ਹੂੰ। ਲੈ ਜਾਓ ਬਾਈ, ਬਾਈ ਵਧੀਆ ਡੀਲ ਆ, ਆ ਜਾਓ ਗ੍ਰੈਬ ਕਰ ਲਓ।
ਹਾਂਜੀ
ਆ ਆ ਗਈ ਆਪਣੇ ਲਵੇ ਸਵਿਫਟ, ਮੋਸਟ ਹੌਟ ਸੈਲਿੰਗ ਕਾਰ ਆ ਆਪਣੇ ਲਵੇ ਕਹਿ ਦਈਏ।
ਹਾਂਜੀ ਹਾਂ,
ਇਹ ਵੀ ਹੈਗਾ ਪਟਿਆਲੇ Number ਦੀ।
PB 11। ਹਾਂਜੀ।
ਇਹ ਕਿਹੜਾ ਮਾਡਲ ਹੈ?
ਇਹ ਹੈਗੀ ਵੀਰ 2014 ਮਾਡਲ।
ਹਾਂਜੀ,
ਇਹ ਹੈਗਾ ਡੀਜ਼ਲ ਦੇ ਵਿੱਚ ਹੈ, VDI ਵੀਰ।
ਠੀਕ ਹੈ, ਓਕੇ।
ਫੈਮਿਲੀ ਟ੍ਰਾਂਸਫਰ ਹੈ ਵੀਰ ਕਾਰ। ਆਰਸੀ ਓਨਰ ਦੇ, ਜਿਹੜਾ ਤੁਸੀਂ ਕਿਹਾ ਸੀ ਭਾਜੀ ਸ਼ੁਰੂ ਚ ਵੀਡੀਓ 'ਚ, ਆਰਸੀ ਓਨਰ ਦੇ ਅਕਾਊਂਟ 'ਚ ਪੇਮੈਂਟ ਆਪਾਂ ਨੇ ਕਮਿਸ਼ਨ ਲੈਣਾ ਵੀਰ।
ਹਾਂ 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 ਹਾਂ,
ਬੰਦੇ ਆਪਾਂ ਨੂੰ ਕਾਰ ਦਿੰਦੇ ਨੇ ਵੀਰ 3,55,000 ਰੁਪਏ ਦੀ ਜੀ। ਹਾਂ, ਅਲੱਗ ਕਮਿਸ਼ਨ ਆ ਜੀ।
3,55,000 ਦੀ ਅਲੱਗ ਤੋਂ ਕਮਿਸ਼ਨ ਦਿੰਦਾ। ਠੀਕ ਹੈ।
ਹਾਂਜੀ।
ਤੇ ਬਾਈ ਮਿੱਤਰੋ 14 ਮਾਡਲ, ਰੇਟ ਤੁਹਾਨੂੰ ਦੱਸ ਦਿੱਤਾ, ਲੋਨ ਤੁਹਾਡਾ ਕਰਾ ਦਾਂਗੇ 70-80 ਹਜ਼ਾਰ ਰੁਪਏ ਦੇ ਕੇ।
ਹਾਂਜੀ, 4 ਲੱਖ ਰੁਪਏ ਲੋਕ ਮਾਰਕੀਟ 'ਚ ਭਰਾ ਨੂੰ ਪਤਾ ਹੈ ਮੰਗਦੇ ਹੀ ਹੈ ਜੀ।
ਹਾਂ ਹਾਂ, ਸਹੀ ਗੱਲ ਆ ਵੀ 14 ਮਾਡਲ 4.25 ਲੱਖ, ਹਾਂ 4.25 ਲੱਖ ਪਲੱਸ ਰੇਟ ਆਉਂਦਾ ਤੇ ਆਪਾਂ ਤੁਹਾਨੂੰ ਦੇ ਰਹੇ 3,55,000 ਰੁਪਏ।
ਹਾਂਜੀ ਹਾਂਜੀ, ਔਰ ਸਾਰੀ ਓਰੀਜਨਲ ਪੇਂਟ ਦੀ ਕਾਰ ਹੈ ਵੀਰ ਕਾਰ ਦੇ। ਹਾਂ ਹਾਂਜੀ, 55,000 ਰੁਪਏ ਜੀ, ਪਲੱਸ ਕਮਿਸ਼ਨ ਲੈਣੀ ਹੈ ਵੀਰ ਆਪਾਂ ਨੇ ਜੀ।
ਹਾਂ ਸਹੀ ਗੱਲ ਆ ਬਾਈ, ਬਹੁਤ ਜਾਇਜ਼ ਰੇਟ ਆ ਬਾਈ ਕਾਰ ਦਾ।
ਹਾਂਜੀ ਹਾਂਜੀ, ਹਾਂ ਹਾਂ
ਤੇ ਆ ਆ ਗਈ ਆਪਣੇ ਲਵੇ ਸੈਂਟਰ ਜਿਹੜੀ ਤੁਹਾਨੂੰ ਕਹਿੰਦੀ 55,000 ਰੁਪਏ ਦੀ।
ਹਾਂ ਹਾਂ, ਬਾਈ ਨੇ ਹੁਣੇ ਗੱਲ ਕੀਤੀ ਸੀ ਜੀ।
ਹਾਂ
ਪਹਿਲਾ ਓਨਰ ਹੈ ਵੀਰ, 99 ਮਾਡਲ ਹੈ, 26 ਤੱਕ ਪਾਸ ਹੈ, ਪਾਸਿੰਗ ਹੈਗੀ 26 ਤੱਕ ਜੀ।
ਹਾਂ ਹਾਂ, ਪਾਸਿੰਗ ਹੈਗੀ ਆ। ਹਾਂ ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ 55,000 ਰੁਪਏ ਦੀ ਜੀ।
55,000 ਰੁਪਈਆਂ ਦੀ ਕਾਰ ਹੈ ਇਹ, ਲੈ ਜਾਓ ਬਾਈ।
ਹਾਂਜੀ,
ਚਾਰ ਸੀਟਾਂ ਆਉਂਦੀਆਂ ਕਾਰ ਦੇ ਵਿੱਚ, 55,000 ਦਾ ਅੱਜ ਕੱਲ ਮੋਟਰਸਾਈਕਲ ਸਕੂਟਰ ਨਹੀਂ ਆਉਂਦੀ।
ਔਰ ਬਹੁਤ ਸੋਹਣੀ ਕਾਰ ਤੁਹਾਡੇ ਸਾਹਮਣੇ, ਕੋਈ ਉਦਾਂ ਨਹੀਂ ਹੈਗੀ ਸਕ੍ਰੈਚ ਵਗੈਰਾ ਕੋਈ ਨਹੀਂ ਕਾਰ ਤੇ, ਵਧੀਆ ਸੀਟ ਕਵਰ ਵਗੈਰਾ ਲੱਗੇ ਹੋਏ ਕਾਰ ਨੂੰ।
ਹੂੰ ਬੋਨਟ ਵੀ ਓਰੀਜਨਲ ਪਿਆ, ਮਤਲਬ ਸਾਂਭੀ ਹੋਈ ਕਾਰ ਹੈ, ਚਾਹੇ ਮਾਡਲ ਪੁਰਾਣਾ ਕੁਝ ਵੀ ਹੈ, ਨਹੀਂ ਮਿਲਦੀ ਬਾਈ।
ਹਾਂਜੀ ਹਾਂ, ਹਾਂਜੀ ਹਾਂ ਭਾਜੀ, ਫਸਟ ਓਨਰ ਕਾਰ ਮਿਲਦੀ ਨਹੀਂ ਕਿਤੇ ਬਾਈ। ਹਾਂਜੀ ਹਾਂ,
ਠੀਕ ਹੈ। ਤੇ ਆ ਆ ਗਈ 800 ਮਰੂਤੀ।
ਮਰੂਤੀ। ਹਾਂਜੀ ਹਾਂ, ਇਹ ਹੈਗੀ ਵੀਰ 7 ਮਾਡਲ, 27 ਤੱਕ ਪਾਸ ਹੈ ਜੀ।
ਹਾਂ ਹਾਂਜੀ ਹਾਂਜੀ, ਹਾਂ
ਇਹ ਵੀ ਪੈਟਰੋਲ ਏਸੀ ਵਾਲੀ ਹੈ ਜੀ।
ਹਾਂ ਹਾਂ, ਪੈਸੇ
ਪੈਟਰੋਲ 85,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
85,000 ਰੁਪਈਆਂ ਦੀ ਬਾਈ।
ਹਾਂਜੀ ਹਾਂ, 7 ਮਾਡਲ, 27 ਤੱਕ ਪਾਸ।
ਲੈ ਮਿੱਤਰੋ, ਜੇ ਕਿਸੇ ਨੇ ਇਹ ਕਾਰ ਲੈਣੀ ਆ, ਪੰਜਾਬ, ਇਹ ਵੀ ਪੰਜਾਬ ਨੰਬਰ ਵਾਲੀ ਗੱਲ ਫਸਟ।
ਹਾਂ, ਇਹ ਵੀ ਪੀ ਓਨਰ ਫਸਟ ਵੀਰੇ ਵੀ। ਹਾਂਜੀ ਹਾਂ,
ਲੈ ਵੀ ਵੱਡੀਆਂ ਕਾਰਾਂ ਤਾਂ ਦੂਜੇ ਤੀਜੇ ਨਾਂ ਤੇ ਵਗ ਜਾਂਦੀਆਂ ਨੇ, ਇਹ ਫਸਟ ਓਨਰ ਕਾਰਾਂ ਖੜੀਆਂ ਵਾਲੇ ਬਾਈ।
ਹਾਂਜੀ ਹਾਂ ਹਾਂ
ਤੇ ਆ ਆ ਗਈ ਆਪਣੀ ਬਰੀਓ।
ਹਾਂਜੀ, ਹੋਂਡਾ ਬਰੀਓ ਭਾਜੀ, ਬਹੁਤ ਸੋਹਣੀ ਕਾਰ ਹੈ ਵੀਰ, ਪੈਟਰੋਲ ਦੇ ਵਿੱਚ ਹੈ, 12 ਰਜਿਸਟਰਡ 13, ਇੱਕੋ ਰੇਟ ਕਾਰ ਦੇ ਦਾਂਗੇ 1,95,000 ਰੁਪਏ ਦੀ ਜੀ।
ਹਾਂਜੀ ਹਾਂ ਹਾਂ ਹਾਂਜੀ, 1,95,000 ਦੀ ਕਾਰ ਬਾਈ, ਸੋਹਣੀ ਕਾਰ ਆ ਬਾਈ ਹਨਾ।
ਹਾਂਜੀ ਹਾਂ ਹਾਂ, ਹਾਂਜੀ ਹਾਂ
ਤੇ ਆ ਆ ਗਈ ਆਪਣੇ ਲਵੇ ਅਲਟੋ।
ਹਾਂਜੀ, ਇਹ ਆ ਗਈ ਭਾਜੀ ਪੁਰਾਣੀ ਸ਼ੇਪ 'ਚ। ਆਪਣੇ ਕੋਲ ਸਾਰੀ ਤਰ੍ਹਾਂ ਦੀ ਆਲਟੋ ਅੱਜ ਕਾਫੀ ਤੁਸੀਂ ਦੇਖਿਆ ਵੀਰ, ਹਰ ਤਰ੍ਹਾਂ ਦੀ ਗੱਡੀਆਂ ਖੜੀਆਂ ਨੇ।
ਹਾਂ ਹਾਂ
ਇਹ ਆ ਗਈ ਵੀਰ 2009 ਮਾਡਲ ਹੈ, 29 ਤੱਕ ਪਾਸ ਹੈ, ਇੱਕੋ ਰੇਟ ਕਾਰ ਦੇ ਦਾਂਗੇ ਵੀਰ 1,25,000 ਰੁਪਏ ਦੀ, 1.25 ਲੱਖ ਰੁਪਏ ਦੀ ਵੀਰ।
ਹਾਂਜੀ, 1.25 ਲੱਖ ਰੁਪਏ ਦੀ। ਲਈ 1.25 ਲੱਖ ਰੁਪਏ ਦੀ ਚੰਡੀਗੜ੍ਹ ਨੰਬਰ ਦੀ ਕਾਰ ਬਾਈ।
ਹਾਂਜੀ ਹਾਂ,
ਤੇ ਆ ਆ ਗਈ ਆਪਣੇ ਚੈਰੀ ਕਲਰ ਦੀ ਈਓਨ।
ਈਓਨ ਭਾਜੀ 12 ਮਾਡਲ ਹੈ, ਮੈਗਨਾ ਵੇਰੀਐਂਟ ਹੈ, ਕੰਪਨੀ ਫਿਟਡ ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਕਾਰ ਦੇ ਵਿੱਚ ਆਉਂਦਾ ਏ।
ਇਹ ਕਿਹੜਾ ਮਾਡਲ ਹੈ? ਹਾਂਜੀ ਹਾਂਜੀ, ਹਾਂ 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 ਹਾਂ,
ਇੱਕੋ ਰੇਟ ਕਾਰ ਦੇ ਦਾਂਗੇ ਵੀਰ 1,45,000 ਰੁਪਏ ਦੀ।
ਪੂਰੇ ਪੂਰੇ।
ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ 12 ਮਾਡਲ ਵੀਰ।
ਹਾਂ, 12 ਮਾਡਲ 1,45,000 ਰੁਪਏ ਦੀ।
ਹਾਂਜੀ ਹਾਂ,
ਤੇ ਅਗਰ ਆਪਾਂ ਅਲਟੋ ਉਲਟੋ ਲੈਣ ਜਾਂਦੇ 2 ਲੱਖ ਰੁਪਏ ਦੇ ਲਵੇ ਜਾਂਦੀ ਹੈ ਕਾਰ ਬਾਈ।
ਹਾਂਜੀ ਹਾਂ ਹਾਂ, ਪਾਵਰ ਵਿੰਡੋ ਵੀ, ਪਾਵਰ ਸਟੀਅਰਿੰਗ, ਏਸੀ, ਹੀਟਰ, ਸਾਰਾ ਕੁਝ ਹੈ ਵੀਰ।
ਇਹ ਕਾਰ ਦੀ ਗੱਲ ਕਰਾਂ ਵੀ ਹਨਾ, ਤੁਹਾਨੂੰ ਪਾਵਰ ਵਿੰਡੋ ਵੀ ਮਿਲ ਜੂਗੇ, ਮਿਊਜ਼ਿਕ ਸਿਸਟਮ ਵਧੀਆ ਕੰਪਨੀ ਦਾ ਮਿਲਦਾ, power steering, AC, heater, ਪਿਕਅਪ ਵਗੈਰਾ ਪੂਰੀ,
ਨਾਲੇ ਵੀਰ ਸਭ ਤੋਂ ਵੱਡੀ ਗੱਲ ਹੈ, PB 65 number ਹੈ, ਓਨਰ ਵੀ ਫਸਟ ਹੈ ਜੀ।
ਓਨਰ ਫਸਟ ਹੈ।
ਹਾਂਜੀ ਹਾਂ
ਤੇ 1,45,000 ਚ ਕਾਰ ਲੈ, ਇਹਦੇ ਤਾਂ ਜੇ ਸ਼ਾਇਦ ਲੋਨ ਵੀ ਹੋ ਜੂ ਮਾੜਾ ਮੋਟਾ ਜੇ ਕਰਾਉਣਾ।
ਭਾਜੀ, 12 ਮਾਡਲ ਥੋੜਾ ਮੁਸ਼ਕਲ ਅਗਰ ਕਿਸੇ ਬੰਦੇ ਦੀ ਪ੍ਰੋਫਾਈਲ ਵਧੀਆ ਜੀ, ਕਿਉਂਕਿ 13 ਮਾਡਲ ਦੇ ਤਾਂ ਹੋ ਜਾਂਦਾ ਜੀ।
ਹਾਂ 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 ਹਾਂ, ਠੀਕ ਆ।
12 ਮਾਡਲ ਦੇ ਸਾਲ ਖੰਡ ਦਾ ਲੋਨ ਹੋਊ, ਇੱਕ ਸਾਲ ਦਾ ਲੋਨ ਹੋਊਗਾ, ਪਰ ਉਹਦੀ ਥੋੜੀ ਕਿਸ਼ਤ ਜ਼ਿਆਦਾ ਹੋ ਜਾਊਗੀ, ਲੱਖ ਦੀ 10,000 ਕਿਸ਼ਤ ਹੋਊ।
ਲੈ ਜਾਓ ਬਾਈ ਮਿੱਤਰੋ, ਆਹ ਕਾਰ ਪਈ ਆ।
ਹਾਂਜੀ
ਅਗਲੀ ਸੇਮ ਈਓਨ ਆ ਗਈ ਸਿਲਵਰ ਕਲਰ ਦੇ ਵਿੱਚ।
ਹਾਂਜੀ, ਇਹ ਆ ਗਈ ਵੀਰ 16 ਮਾਡਲ ਜੀ, ਇੱਕੋ ਰੇਟ ਕਾਰ ਦੇ ਦਾਂਗੇ ਵੀਰੇ 1,95,000 ਰੁਪਏ ਦੀ।
ਹਾਂਜੀ 1,95,000।
ਕਾਰ ਦੇ ਵਿੱਚ ਟੱਚ ਵਾਲਾ ਸਿਸਟਮ ਲੱਗਿਆ ਹੋਇਆ, ਦੋਨੋਂ ਚਾਬੀਆਂ।
ਹਾਂਜੀ ਹਾਂ
ਕਾਰ ਦੀ ਬਈ ਇੰਸ਼ੋਰੈਂਸ ਸ਼ਾਇਦ ਹੈਗੀ, ਚੈੱਕ ਕਰ ਲਾਂਗੇ ਜੀ। ਹਾਂਜੀ ਹਾਂ।
ਹਾਂ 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 ਹਾਂ। ਤੇ ਪੈਸੇ?
ਪੈਸੇ 1,95,000 ਰੁਪਏ ਦੀ। ਇਸ ਤੇ ਭਾਜੀ ਲੋਨ ਹੋ ਜਾਊਗਾ ਜੀ ਲੱਖ ਸਵਾ ਲੱਖ ਰੁਪਏ ਦਾ ਜੀ, 1.5 ਲੱਖ ਦਾ ਵੀ ਲੋਨ ਹੋ ਜਾਊਗਾ ਜੀ ਬੰਦੇ ਦਾ।
1,95,000। ਠੀਕ ਹੈ ਜੀ। ਲਓ ਜੀ, 50-70 ਹਜ਼ਾਰ ਰੁਪਏ ਦੀ ਕਾਰ ਤੇ ਮਿਲ ਜਾਣਾ।
ਚਾਹ ਬੰਦਾ।
ਇੱਥੇ ਆ ਗਈ ਆਪਣੀ
ਹਾਂਜੀ। ਟਾਟਾ ਟਿਆਗੋ।
ਟਿਆਗੋ।
ਹਾਂਜੀ ਹਾਂ
ਲਓ ਜੀ ਬਾਈ, ਤੇ ਇਹ ਕਾਰ ਤੁਸੀਂ ਚੈੱਕ ਕਰ ਸਕਦੇ ਹੋ। ਇਹ ਮਾਡਲ ਕਿਹੜਾ?
ਵੀਰ, ਇਹ ਹੈਗਾ ਟੌਪ ਮਾਡਲ XMS ਜੀ।
ਠੀਕ ਹੈ, okay.
ਇਹਦੇ ਵਿੱਚ ਅਲਾਏ ਵੀਲ ਲੱਗੇ ਹੋਇਆ ਵੀਰ, ਕੰਪਨੀ ਫਿਟ XZ ਹੈ, ਟੌਪ ਵਾਲਾ ਮਾਡਲ ਹੈ।
ਹਾਂ ਹਾਂ
Rear wiper, defogger, company fitted music system, steering control button, ਸਾਰਾ ਕੁਝ ਆਉਂਦਾ ਵੀਰ ਕਾਰ ਦੇ ਵਿੱਚ।
ਹੂੰ ਹੂੰ ਠੀਕ ਹੈ, ਠੀਕ ਹੈ। ਸਮਾਰਟ ਵੀਲ ਆਉਂਦੇ ਨੇ ਇਹ 'ਚ।
ਹਾਂ, ਪੈਟਰੋਲ ਦੇ ਵਿੱਚ ਹੈ, ਓਨਲੀ ਪੈਟਰੋਲ, ਡੀਜ਼ਲ ਨਹੀਂ ਹੈਗੀ ਵੀਰ, ਪੈਟਰੋਲ ਹੈ ਜੀ।
ਹਾਂ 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 ਹਾਂਜੀ।
19 ਮਾਡਲ ਹੈ, K10 ਵੀ ਨਹੀਂ ਮਿਲਦੀ, ਐਸੇ ਪ੍ਰਾਈਸ ਦੇ ਦਾਂਗੇ ਵੀਰ, 3,65,000 ਦੀ ਇੱਕੋ ਰੇਟ ਕਾਰ ਦੇ ਦਾਂਗੇ ਵੀਰ।
3,65,000 ਰੁਪਏ ਦੇ ਵਿੱਚ।
ਹਾਂਜੀ। ਹਾਂ,
ਲਓ ਜੀ, 3,65,000 ਦੀ ਕਾਰ ਆ ਬਈ ਟਾਟਾ ਦੀ, ਕਾਰ ਸੋਹਣੀ।
3 ਕੁ ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਜੀ।
65,000 ਦੇ ਕੇ।
ਹਾਂਜੀ ਹਾਂ,
ਲੋ, ਇੱਕ ਛੋਟੀਆਂ ਤੁਹਾਨੂੰ ਕਾਰਾਂ ਬਹੁਤ ਦੇ ਦਿੱਤੀਆਂ, ਹੁਣ ਜੇ ਕੋਈ ਵੱਡੀਆਂ ਵਾਲਾ ਕੋਈ ਚਾਹਵਾਨ ਆ ਨਾ, ਤਾਂ ਮੈਂ ਤੁਹਾਨੂੰ XUV 500 ਦੇ ਰਿਹਾ ਬਈ, ਦੋ ਕਾਰਾਂ।
ਹਾਂਜੀ ਹਾਂਜੀ
ਉਦੋਂ ਬਾਅਦ ਵੀਡੀਓ ਦੇ ਐਂਡ ਕਰੂੰਗਾ, ਉਦੋਂ ਬਾਅਦ ਤੁਹਾਨੂੰ ਮੈਂ ਅਗਲੇ ਪਾਰਟ 'ਚ ਕਾਰਾਂ ਦਊਂਗਾ। ਉਹਦੇ ਵਾਸਤੇ ਪੇਜ ਫੋਲੋ ਜ਼ਰੂਰ ਕਰ ਲਾ। ਆਹ ਮਾਡਲ?
ਵੀਰ, 2017 ਮਾਡਲ ਹੈ।
ਹਾਂਜੀ ਹਾਂ
ਇਹ ਵੀ ਆਰਸੀ ਆਪਣੇ ਕੋਲ ਕਸਟਮਰ ਦੀ ਕਾਰ ਖੜੀ ਹੈ ਵੀਰ, ਐਜ਼ it is.
ਹਾਂਜੀ ਹਾਂ
ਐਸੇ ਰੇਟ ਤੇ ਕਾਰ ਦੇ ਦਾਂਗੇ। 17 ਮਾਡਲ ਮਾਰਕੀਟ 'ਚ ਲੋਕ 8-8 ਲੱਖ ਰੁਪਏ ਮੰਗਦੇ ਆ।
ਹਾਂ, ਠੀਕ ਹੈ।
W10 sunroof ਵਾਲੀ ਹੈ ਜੀ। ਇੱਕੋ ਰੇਟ ਕਾਰ ਦੇ ਦਾਂਗੇ ਵੀਰ 4,95,000 ਰੁਪਏ ਦੀ।
ਲੈ ਬਈ,
ਇੰਨ 4.5 ਤੇ ਪਲੱਸ ਤਾਂ ਕਾਰ ਦੇ ਉੱਪਰ ਲੋਨ ਵੀ ਹੋ ਜਾਣਾ ਬਾਈ।
ਸਹੀ ਗੱਲ ਆ ਬਈ।
ਹਾਂਜੀ, 95,000,
4,95,000 ਦੀ ਆਟੋਮੈਟਿਕ W10 sunroof ਵਾਲੀ ਕਾਰ ਆ ਬਾਈ ਮਿੱਤਰੋ, ਬਹੁਤ ਚੰਗੀ ਡੀਲ ਹੈ।
W10 sunroof ਵਾਲੀ। ਹਾਂਜੀ
ਇਹ ਕਾਰ ਤੁਸੀਂ ਲੈ ਜਾ ਸਕਦੇ ਹੋ।
ਹਾਂਜੀ।
ਮੇਰੇ ਆ ਇੰਨਾ ਕੁ ਕੰਮ ਹੈ ਕਾਰ ਤੇ ਸਿਰਫ
ਮਾੜਾ ਮੋਟਾ ਭਾਜੀ ਕਿੱਦਾਂ ਪੀਸ ਪੇਂਟ ਹੁੰਦਾ, ਕੋਈ ਕਸਟਮਰ ਦੀ ਕਾਰ ਹੈ ਜੀ, ਆਪਣੀ ਨਹੀਂ ਹੈਗੀ ਇਹ।
ਘਰੇਲੂ ਕਾਰ ਆ ਅਗਲੇ ਦੀ ਬਈ, ਹਨਾ?
ਹਾਂ, ਜੋ ਹੈ ਭਾਜੀ ਐਜ਼ it is ਕਹਿ ਕੇ ਦੇਣੀ ਹੈ ਵੀਰ ਆਪਾਂ ਨੇ ਤਾਂ।
ਠੀਕ ਆ ਜੀ ਬਾਈ, ਰੇਟ ਬਹੁਤ ਜਾਇਜ਼ ਆ ਬਾਈ।
ਹਾਂਜੀ ਹਾਂਜੀ ਹਾਂ।
ਤੇ ਆ ਆ ਗਈ ਆਪਣੇ ਲਵੇ 12।
ਇਹ ਆ ਗਈ ਵੀਰ 12 ਮਾਡਲ। ਹਾਂਜੀ ਹਾਂ, ਆਰਮੀ ਪਰਸਨ ਦੀ ਕਾਰ ਹੈ ਵੀਰ, ਬਹੁਤ ਸੋਹਣੀ ਕਾਰ ਹੈ ਜੀ ਕਾਰ।
ਹਾਂਜੀ, ਠੀਕ ਹੈ।
ਇੰਜਨ, ਗੇਅਰ, ਮੇਜਰ ਐਕਸੀਡੈਂਟ ਦੀ ਫੁੱਲ ਗਾਰੰਟੀ ਹੈ।
ਹਾਂ ਹਾਂ ਹਾਂ।
ਇੱਕੋ ਰੇਟ ਕਾਰ ਦੇ ਦਾਂਗੇ ਵੀਰ 3,20,000 ਰੁਪਏ ਦੀ।
3,20,000 ਤੇ ਮਾਡਲ 2012।
12 ਜੀ। ਹਾਂਜੀ ਹਾਂ।
ਤੇ ਬਾਈ ਮਿੱਤਰੋ, ਰੇਟ ਕਿਵੇਂ ਲੱਗੇ ਕਾਰਾਂ ਦੇ, ਮਾੜਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਨੂੰ ਅਗਲੇ ਪਾਰਟ ਦੇ ਵਿੱਚ ਮੈਂ ਜਿੱਦਾਂ ਥਾਰਾਂ ਹੋ ਗਈਆਂ, ਸਕੋਰਪੀਓ ਹੋ ਗਈਆਂ ਤੇ ਹੋਰ ਸਡਾਨ ਕਾਰਾਂ ਤੁਹਾਨੂੰ ਸਾਰੀਆਂ ਦਊਂਗਾ ਅਗਲੇ ਬਲੌਗ ਦੇ ਵਿੱਚ। ਤੇ ਬਣੇ ਰਹੋ, ਨੰਬਰ ਪਾਤਾ ਸਕਰੀਨ ਤੇ ਬਾਈ। ਸਤਿ ਸ਼੍ਰੀ ਅਕਾਲ ਜੀ।